ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ ਜੀ। ਤੇ ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਬਿਲਕੁਲ ਆਸਾਨ ਤਰੀਕੇ ਨਾਲ ਇਹ ਬਣਾ ਕੇ ਤਿਆਰ ਕਰਾਂਗੇ। ਗ੍ਰੇਵੀ ਵਾਲੀ ਆਪਾਂ ਇਹ ਜਿਹੜੀ ਭੁਰਜੀ ਬਣਾਵਾਂਗੇ, ਬਹੁਤ ਹੀ ਜ਼ਿਆਦਾ ਇਸ ਤਰੀਕੇ ਨਾਲ ਇਹ ਸਵਾਦ ਬਣਦੀ ਆ। ਹਾਂਜੀ, ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਪਨੀਰ ਨੂੰ ਕੱਦੂਕਸ਼ ਕਰ ਲਾਂਗੇ। ਕੱਦੂਕਸ਼ ਕਰਾਂਗੇ ਆਪਾਂ ਜਿਹੜਾ ਆਹ ਮੋਟਾ ਪਾਸਾ ਨਾ ਕੱਦੂਕਸ਼ ਦਾ, ਇਹ ਤੇ ਆਪਾਂ ਕੱਦੂਕਸ਼ ਕਰ ਲਾਂਗੇ। ਬਹੁਤ ਵਧੀਆ ਬਣਦੀ ਹੈ ਪਨੀਰ ਦੀ ਭੁਰਜੀ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੁਹਾਨੂੰ ਤਾਂ ਗੁਆਂਢੀ ਵੀ ਪੁੱਛਣਗੇ ਵੀ ਜਿਹੜੀ ਇਹ ਭੁਰਜੀ ਬਣਾਈ ਹੈ ਤੁਸੀਂ ਕਿਵੇਂ ਬਣਾਈ ਹੈ, ਇੰਨੀ ਸਵਾਦ ਭੁਰਜੀ ਬਣਦੀ ਹੈ। ਹਾਂਜੀ, ਪਨੀਰ ਨੂੰ ਆਪਾਂ ਕੱਦੂਕਸ਼ ਕਰ ਲਿਆ। ਚਾਹੇ ਤਾਂ ਤੁਸੀਂ ਬਰੀਕ ਬਰੀਕ ਇਹਨੂੰ ਭੋਰ ਵੀ ਸਕਦੇ ਹੋ ਪਨੀਰ ਨੂੰ, ਤੇ ਚਾਹੇ ਤੁਸੀਂ ਇਸ ਤਰ੍ਹਾਂ ਕੱਦੂਕਸ਼ ਵੀ ਕਰ ਸਕਦੇ ਹੋ। ਕੜਾਹੀ ਦੇ ਵਿੱਚ ਆਪਾਂ 2-3 ਚਮਚ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਗਰਮ ਹੋ ਗਿਆ, 1 ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਹਲਕਾ ਜਿਹਾ ਭੁੰਨ ਲਾਂਗੇ ਤੇ ਹੁਣ ਨਾਲ ਹੀ ਪਾ ਦਾਂਗੇ ਥੋੜਾ ਜਿਹਾ ਲਸਣ ਤੇ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਚਾਹੇ ਤੁਸੀਂ ਕੁੱਟ ਕੇ ਵੀ ਐਡ ਕਰ ਸਕਦੇ ਆ ਤੇ ਇਸ ਤਰ੍ਹਾਂ ਬਰੀਕ ਬਰੀਕ ਵੀ ਕੱਟ ਸਕਦੇ ਹੋ ਤੁਸੀਂ। ਹੁਣ ਨਾਲ ਹੀ ਆਪਾਂ ਦੋ ਪਿਆਜ਼ ਪਾ ਦਾਂਗੇ ਬਰੀਕ ਕੱਟੇ ਹੋਏ। ਇਹ ਭੁਰਜੀ ਸਿਰਫ ਮੈਂ ਦੋ ਤਿੰਨ ਜਣਿਆਂ ਵਾਸਤੇ ਬਣਾਉਣ ਲੱਗੀ ਆ, ਕਿਉਂਕਿ ਇੰਨਾ ਕੁ ਪਨੀਰ ਦੋ ਤਿੰਨ ਜਣਿਆਂ ਵਾਸਤੇ ਕਾਫੀ ਆ। ਪਿਆਜ਼ ਲਸਣ ਨੂੰ ਆਪਾਂ ਹੁਣ ਭੁੰਨ ਲਿਆ। ਹੁਣ ਪਾਵਾਂਗੇ ਮਸਾਲੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਕੁ ਚਮਚ ਪਾ ਦਾਂਗੇ ਪੀਸੀਆਂ ਲਾਲ ਮਿਰਚ ਪਾਊਡਰ। ਹੁਣ ਪਾ ਦਾਂਗੇ ਆਪਾਂ ਨਮਕ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਿਰਫ 2-3 ਮਿੰਟ ਵਾਸਤੇ ਆਪਾਂ ਸੇਕ ਲਵਾ ਲਾਂਗੇ ਮਸਾਲਿਆਂ ਨੂੰ। ਤੇ ਗੈਸ ਨੂੰ ਆਪਾਂ ਰੱਖਾਂਗੇ ਲੋ ਮੀਡੀਅਮ ਤੇ। 2-3 ਮਿੰਟ ਵਾਸਤੇ ਆਪਾਂ ਮਸਾਲਿਆਂ ਨੂੰ ਸੇਕ ਲਵਾ ਲਿਆ। ਹੁਣ 1 ਚਮਚ ਆਪਾਂ ਪਾ ਦਾਂਗੇ ਬਟਰ। ਇਹਦੇ ਨਾਲ ਨਾ ਭੁਰਜੀ ਦਾ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਜ਼ਰੂਰ ਇਹ ਪਾ ਕੇ ਨਾ ਤੇ ਭੁਰਜੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਆ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ। ਹਾਂਜੀ, ਹੁਣ ਆਪਾਂ ਬਟਰ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਤਾ ਤੇ 1 ਮਿੰਟ ਵਾਸਤੇ ਆਪਾਂ ਸੇਕ ਲਵਾ ਲਿਆ। ਹੁਣ ਪਾ ਦਾਂਗੇ ਦੋ ਟਮਾਟਰ ਬਰੀਕ ਕੱਟੇ ਹੋਏ। ਇਹਨਾਂ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਦਾਂਗੇ। ਮਿਕਸ ਕਰਕੇ ਆਪਾਂ 2 ਮਿੰਟ ਵਾਸਤੇ ਟਮਾਟਰ ਨੂੰ ਭੁੰਨ ਲਾਂਗੇ। ਹਾਂਜੀ, 2-3 ਮਿੰਟ ਵਾਸਤੇ ਆਪਾਂ ਹੁਣ ਟਮਾਟਰਾਂ ਨੂੰ ਵੀ ਸੇਕ ਲਵਾ ਲਿਆ ਤੇ ਟਮਾਟਰ ਬਿਲਕੁਲ ਸੌਫਟ ਹੋ ਗਿਆ। ਹੁਣ ਆਪਾਂ ਨਾ ਅੱਧਾ ਗਲਾਸ ਪਾਣੀ ਦਾ ਪਾ ਦਾਂਗੇ। ਬਸ ਅੱਧਾ ਗਲਾਸ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇਗੇ। ਤੇ ਅੱਧਾ ਚਮਚ ਆਪਾਂ ਪਾ ਦਾਂਗੇ ਹੁਣ ਗਰਮ ਮਸਾਲਾ, 1 ਚਮਚ ਪਾ ਦਾਂਗੇ ਕਸੂਰੀ ਮੇਥੀ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਕਰ ਦਿੰਦੇ ਹਾਂ ਮਿਕਸ।
ਹੁਣ ਆਪਾਂ 2 ਮਿੰਟ ਵਾਸਤੇ ਇਹਨੂੰ ਢੱਕ ਦਿੰਨੇ ਆ, ਹਲਕਾ ਜਿਹਾ ਜਿਹੜਾ ਉਬਾਲ ਆ ਜਾਊਗਾ।
ਹਾਂਜੀ, 2 ਮਿੰਟ ਹੋ ਗਏ ਹੁਣ ਗ੍ਰੇਵੀ ਬਣੀ ਨੂੰ। ਦੇਖੋ ਕਿੰਨਾ ਸੋਹਣਾ ਉਬਾਲ ਆ ਗਿਆ, ਬਹੁਤ ਵਧੀਆ। ਹੁਣ ਆਪਾਂ ਕੱਦੂਕਸ਼ ਕੀਤਾ ਹੋਇਆ ਪਨੀਰ ਪਾ ਦਾਂਗੇ। ਇਸ ਤਰ੍ਹਾਂ ਨਾ ਪਨੀਰ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰੇਵੀ ਦੇ ਵਿੱਚ ਪਨੀਰ ਨੂੰ ਮਿਕਸ ਕਰ ਦਾਂਗੇ। ਦੇਖੋ, ਲੱਗਦਾ ਨਾ ਵੇਖਣ 'ਚ ਵੀ ਵਧੀਆ ਪਨੀਰ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ ਹੈਗਾ ਗ੍ਰੇਵੀ ਦੇ ਵਿੱਚ। ਹੁਣ ਆਪਾਂ 3-4 ਮਿੰਟ ਵਾਸਤੇ ਢੱਕ ਦਾਂਗੇ। ਹਾਂਜੀ, 3-4 ਮਿੰਟ ਹੋ ਗਏ ਆਪਣੀ ਭੁਰਜੀ ਰੱਖੀ ਨੂੰ। ਦੇਖੋ ਕਿੰਨੀ ਵਧੀਆ ਭੁਰਜੀ ਬਣ ਗਈ ਆ। ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਨੇ ਆ। ਦੇਖੋ, ਬਹੁਤ ਵਧੀਆ ਇਸ ਤਰੀਕੇ ਨਾਲ ਭੁਰਜੀ ਬਣਦੀ ਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ। ਹੁਣ ਆਪਾਂ ਗੈਸ ਕਰਤਾ ਬੰਦ। ਦੇਖੋ ਕਿੰਨਾ ਸੋਹਣਾ ਲੱਗਦਾ ਦੇਖਣ 'ਚ ਵੀ ਤੇ ਖਾਣ 'ਚ ਤਾਂ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੀ ਹੈ ਭੁਰਜੀ। ਦੇਖੋ, ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਚਾਹੇ ਤਾਂ ਤੁਸੀਂ ਇਹਨੂੰ ਰੋਟੀ ਦੇ ਨਾਲ ਵੀ ਖਾ ਸਕਦੇ, ਚਾਹੇ ਤੁਸੀਂ ਪਰੌਂਠੇ ਦੇ ਨਾਲ ਵੀ ਖਾ ਸਕਦੇ ਆ।
ਕਿੰਨਾ ਤੁਸੀਂ ਦੇਖਿਓ।
ਹਾਂਜੀ, ਹੁਣ ਆਪਾਂ ਇਹ ਸਰਵ ਕਰ ਲਈਏ ਇੱਕ ਪਲੇਟ ਦੇ ਵਿੱਚ ਸਬਜ਼ੀ ਨੂੰ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ। ਜੇਕਰ ਰੈਸਪੀ ਵਧੀਆ ਲੱਗੀ ਹੋਵੇ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਹਾਂਜੀ, ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ।